ਇਹ ਬਾਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਜੀ, ਚੈਨਲ ਆਪਣਾ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਦਰਸ਼ਨ ਮੇਰਾ ਵੀਰ ਵੀਰੇ ਆਪਣੇ ਅੱਜ ਵਾਲੇ ਬੱਚੇ। ਠੀਕ ਹੈ ਜੀ ਵੀਰੇ, ਅੱਜ ਵਾਲੀ ਵੀਡੀਓ ਏਡੀ ਧਮਾਕੇਦਾਰ ਹੋਣ ਵਾਲੀ ਹੈ ਨਾ ਕਿ ਮੈਂ ਕਹਿੰਦਾ ਜਿਹੜਾ ਬੰਦਾ ਵੀਡੀਓ ਵੇਖੇਗਾ, ਬੱਚਿਆਂ ਦੀ ਚੈੱਕ ਕਰੇਗਾ ਕੁਆਲਿਟੀ ਤੇ ਨਾ ਰੂਹ ਖੁਸ਼ ਹੋਈ ਨਾ, ਆਪਾਂ ਬੈਠੇ ਮੇਰਾ ਭਰਾ। ਕਰੋ ਚੈੱਕ ਮੇਰਾ ਵੀਰ ਆਪਣੇ ਅੱਜ ਵਾਲੇ ਸੱਜਣੋ ਕਲੀਆਂ ਦੇ ਬੱਚਿਆਂ ਨੂੰ, ਕਲੀਆਂ ਦੇ ਦੋਨੇ ਬਾਈ ਜੀ ਸਗੇ ਭਰਾ ਆ, ਢਾਂਗੀ ਉੱਤੇ ਲੱਗੇ ਹੋਏ ਆ ਮੇਰਾ ਭਰਾ, ਪੂਰੇ ਟੌਪ ਦੇ ਬੰਦੇ ਘਰੋਂ ਆਏ ਹੋਏ ਬੱਚੇ, ਸਿਲੈਕਟ ਜੋੜੀ ਦੇ ਬੱਚੇ, ਪਿਓਰ ਉਸਤਾਦ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਚੈੱਕ ਕਰ ਲਓ, ਕਾਲਸਰੇ ਕਾਲੀ ਪੂਛ, ਨੀਰੀਆਂ ਕਾਲੀਆਂ ਕੰਤਾਂ, ਗੁਲਾਬੀ ਇਹਨਾਂ ਦੀ ਬਗਲ ਆ ਜੀ। ਚੈੱਕ ਕਰੋ ਮੇਰਾ ਭਰਾ, ਢਾਂਗੀ ਉੱਤੇ ਲੱਗੇ ਹੋਏ ਸੱਜਣੋ, ਬਿਲਕੁਲ ਕਲੀਆਂ ਦੇ ਬੱਚੇ। ਮੈਂ ਕਹਿੰਦਾ ਬੱਚਿਆਂ ਨੂੰ ਸੱਜਣੋ ਡਾਹੋਗੇ ਤੁਸੀਂ ਵੀ ਕਹੋਗੇ ਹਾਂ ਭਰਾ ਮੋਗੇ ਤੋਂ ਵਾਕਈ ਕੋਈ ਚੀਜ਼ ਆਈ ਸੀਗੀ। ਬਾਕੀ ਜਿਹੜੇ ਸੱਜਣ ਆਪਣੇ ਸ਼ਿਕਾਰੀ ਆ ਨਾ, ਉਹਨਾਂ ਮੇਰੇ ਭਰਾਵਾਂ ਨੇ ਬੱਚਿਆਂ ਦੀ ਕੁਆਲਿਟੀ, ਸ਼ਕਲ ਅਕਲ, ਪਰ ਪੱਲਾ ਖੜਨੀ ਵੇਖ ਕੇ ਜੱਜ ਕਰ ਜਾਣਾ ਹਾਂ ਵੀਰੇ ਕਿ ਅੱਜ ਦੇ ਝੋਟਿਆਂ ਦੇ ਵਿੱਚ ਕੀ ਗੱਲਬਾਤ ਆ। ਆ ਚੈੱਕ ਕਰੋ ਮੇਰਾ ਭਰਾ ਬੱਚਿਆਂ ਆਪਣਿਆਂ ਦਾ ਵਜੂਦ, ਠੀਕ ਹੈ ਜੀ, ਫੁੱਲ ਮੇਰਾ ਭਰਾ ਤੰਦਰੁਸਤ ਕਬੂਤਰ ਨੇ ਆਪਣੇ, ਕੋਈ ਬਿਮਾਰ ਨਹੀਂ ਸ਼ਮਾਰ ਨਹੀਂ। ਚੈੱਕ ਕਰ ਸਕਦੇ ਹੋ ਲਾਈਵ, ਤੁਹਾਨੂੰ ਪਿੰਜਰੇ ਵਿੱਚ ਛੱਡ ਕੇ ਆਪਾਂ ਵੀਡੀਓ ਬਣਾਈ ਦੀ ਮੇਰਾ ਭਰਾ, ਠੀਕ ਹੈ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ, ਮੁੜ ਕੇ ਨਾ ਕਹੀਓ ਵੀਰੇ ਸਾਨੂੰ ਪੱਠੇ ਆਹ ਦੇ ਦਿੰਦੇ, ਕਿਉਂਕਿ ਬਾਈ ਜੀ ਚੀਜ਼ ਹੀ ਏਡੀ ਟੌਪ ਆ ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬੱਚੇ ਆਪਣੇ ਕੋਲੇ ਬੈਠੇ ਨੇ। ਕਿਸੇ ਭਰਾ ਨੂੰ ਚਾਹੀਦੇ ਹੁਣ ਹੇਠਾਂ ਦੇ ਨੰਬਰ ਤੇ ਮੇਰਾ ਭਰਾ ਆਪਾਂ ਨੂੰ ਫੋਨ ਕਰਕੇ ਤੁਸੀਂ ਗੱਲ ਕਰ ਸਕਦੇ ਹੋ, ਬੱਚੇ ਬੁੱਕ ਕਰਵਾ ਕੇ ਆਪਣੇ ਘਰ ਤੁਸੀਂ ਆਹ ਮੰਗਵਾ ਸਕਦੇ ਹੋ, ਠੀਕ ਹੈ। ਉਹ ਨਾ ਵੀ ਨਾ ਲੜਨਾ ਨਹੀਂ, ਚੈੱਕ ਕਰ ਲਓ, ਠੀਕ ਹੈ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਆਪਣੇ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੱਲਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਤੁਸੀਂ ਆਪਣੇ ਭਰਾ ਦੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਬਾਈ ਜੀ ਗਰੁੱਪਾਂ ਵਿੱਚ ਸ਼ੇਅਰ ਕਰਦੇ ਹੋਏ ਐਂਡ ਤੱਕ ਵੇਖਿਆ ਕਰੋ ਤੇ ਵਧੀਆ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਇਆ ਕਰੋ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਆਪਣਾ ਪਹਿਲਾ ਪੱਠਾ ਮੇਰਾ ਭਰਾ ਚੈੱਕ ਕਰੋ ਬਾਈ ਜੀ ਆਪਣੇ ਇਸ ਬੱਚੇ ਦੀ ਕੁਆਲਿਟੀ, ਠੀਕ ਹੈ ਜੀ। ਉਸਤਾਦ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਕਾਲਾ ਸਿਰ, ਕਾਲੀ ਪੂਛ ਤੋਂ ਬਾਈ ਜੀ ਕਾਲੀਆਂ ਕੰਤਾਂ, ਗੁਲਾਬੀ ਬਾਈ ਜੀ ਇਹਨਾਂ ਦੀ ਬਗਲ ਆ। ਚੈੱਕ ਕਰ ਲਓ ਮੇਰਾ ਭਰਾ ਬੱਚੇ ਆਪਣਾ ਦਾ ਕੱਦ ਕਾਠ ਵਜੂਦ ਚੈੱਕ ਕਰ ਲਓ ਸੱਜਣੋ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੀ ਦੀ ਅੱਖ ਹੈ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਦੁੱਧ ਚਿੱਟੀਆਂ ਅੱਖਾਂ ਦਾ ਸੱਜਣੋ ਆਪਣਾ ਬੱਚਾ, ਕਲੀਆਂ ਦਾ ਬੱਚਾ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਐ ਬਿਲਕੁਲ ਕਲੈਰਟੀ ਦੇ ਵਿੱਚ ਦੀ ਅੱਖ ਹੈ ਜੀ, ਠੀਕ ਹੈ। ਪਰ ਬਾਈ ਜੀ ਕਾਲੇ ਦੇ ਵਿੱਚ ਹਲਕੇ ਹਲਕੇ ਲਾਲ ਛੈਂਬ ਨੇ, ਜੇ ਤੁਸੀਂ ਧਿਆਨ ਨਾਲ ਚੈੱਕ ਕਰ ਲਓ ਤਾਂ, ਠੀਕ ਹੈ। ਆ ਲਓ ਜੀ, ਜਿਹੜਾ ਬੰਦਾ ਸ਼ਿਕਾਰੀ ਹੋਏਗਾ ਨਾ ਮੇਰਾ ਭਰਾ, ਭਰਾ ਨੇ ਵੇਖ ਕੇ ਸਮਝਣਾ ਹਾਂ ਵੀ ਬੱਚਿਆਂ ਦੇ ਵਿੱਚ ਵਾਕਈ ਕੋਈ ਕੁਆਲਿਟੀ ਹੈਗੀ ਹੈ। ਤੇ ਆਹ ਸੱਜਣੋ ਬੱਚੇ ਆਪਣੇ ਦਾ ਪੱਲਾ ਜੀ, ਆਹ ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਦੇਖੋ ਜੀ ਕਿੱਡੇ ਨਿੱਗਰ ਚੌੜੇ ਚੌੜੇ ਪੱਲਿਆਂ ਦਾ ਪੱਠਾ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਮੇਰਾ ਭਰਾ, ਠੀਕ ਹੈ ਜੀ। ਬਿਲਕੁਲ ਸੱਜਣੋ ਪੂਛ ਹੀ ਕਰਨੀਆਂ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਬੱਚੇ ਆਪਣੇ ਦਾ ਚੈੱਕ ਕਰ ਲਓ, ਅਗਲੇ ਪੱਲੇ ਦੀ ਕੁਆਲਿਟੀ, ਗੁਲਾਬੀ ਇਧਰੋਂ ਬਗਲ ਹੋਈ ਵੀ ਹੈ ਜੀ ਬੱਚੇ ਆਪਣੇ ਦੀ, ਠੀਕ ਹੈ। ਛਤਰੀ ਉੱਤੇ ਲੱਗੇ ਹੋਏ ਆ ਕਲੀਆਂ ਦੇ ਬੱਚੇ ਮੇਰਾ ਭਰਾ।
ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਕਾਲੀ ਨੋਕ ਕਾਲੀਆਂ ਨੋਂਦਰਾਂ ਦਾ ਆਪਣਾ ਇਹ ਬੱਚਾ ਆ, ਠੀਕ ਹੈ, ਬਿਲਕੁਲ ਬੰਦ ਜੋੜਾਂ ਦਾ ਬੱਚਾ ਆ। ਤੇ ਇਹ ਸੱਜਣੋ ਸੀਗਾ ਆਪਣਾ ਪਹਿਲਾ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਹਾਂਜੀ ਬਾਈ ਜੀ, ਆਹ ਆਪਣਾ ਅਗਲਾ ਪੱਠਾ ਮੇਰਾ ਭਰਾ ਚੈੱਕ ਕਰੋ ਸੱਜਣੋ ਆਪਣੇ ਇਸ ਬੱਚੇ ਨੂੰ, ਠੀਕ ਹੈ ਜੀ। ਇੱਕੋ ਝੋਲੀ ਦੇ ਮੇਰਾ ਭਰਾ ਦੋਨੇ ਸਗੇ ਭਰਾ ਨੇ, ਬਿਲਕੁਲ ਬਾਈ ਜੀ ਸੇਮ ਆ, ਬੰਦਾ ਪਛਾਣ ਹੀ ਨਹੀਂ ਕਰ ਸਕਦਾ ਪਹਿਲਾ ਬੱਚਾ ਕਿਹੜਾ ਤੇ ਦੂਜਾ ਕਿਹੜਾ ਜੀ, ਠੀਕ ਹੈ ਜੀ। ਆ ਚੈੱਕ ਕਰ ਲਓ ਸੱਜਣੋ, ਜਿਹੋ ਜਿਹਾ ਆਪਣੇ ਪਹਿਲੇ ਬੱਚੇ ਦੀ ਕੁਆਲਿਟੀ ਸੀ ਨਾ, ਸੇਮ ਉਹਦੇ ਵਰਗਾ ਹੀ ਇਹਦਾ ਭਰਾ ਆ, ਚੈੱਕ ਕਰ ਲਓ, ਠੀਕ ਹੈ ਜੀ। ਸੇਮ ਉਹੋ ਜਿਹੀ ਨੋਕ, ਉਹੋ ਜਿਹੀਆਂ ਦੁੱਧ ਚਿੱਟੀਆਂ ਅੱਖਾਂ, ਅੱਖਾਂ ਦੀ ਕੁਆਲਿਟੀ ਚੈੱਕ ਕਰ ਲਓ। ਹਲਕੇ ਹਲਕੇ ਮੇਰਾ ਭਰਾ ਵਿੱਚ ਲਾਲ ਸ਼ਹਿੰਬਾ, ਜੋ ਪੁੰਨੂ ਵਾਲੇ ਕਬੂਤਰਾਂ ਦੀ ਮੇਰਾ ਵੀਰ ਮੇਨ ਨਿਸ਼ਾਨੀ ਆ ਜੀ। ਹਲਕੇ ਲਾਲ ਟੋਚ ਲਾਜ਼ਮੀ ਰੱਖਦੇ ਹੀ ਰੱਖਦੇ ਆ। ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ, ਕਾਲੀ ਜਿਹੀ ਨੋਕ ਮੇਰਾ ਭਰਾ, ਕਾਲੀ ਪੂਛ, ਕਾਲੀਆਂ ਕੰਤਾਂ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ ਸੇਮ ਬਾਈ ਜੀ ਗੁਲਾਬੀ ਬਗਲ। ਆ ਲਓ ਮੇਰਾ ਵੀਰ ਦੇਖੋ ਜੀ, ਠੀਕ ਹੈ, ਬਹੁਤ ਹੀ ਐਂਟੀਕ ਕੁਆਲਿਟੀ ਦੇ ਸੱਜਣੋ ਅੱਜ ਵਾਲੇ ਪੱਠੇ ਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੇ ਆ ਸੱਜਣੋ। ਬਿਲਕੁਲ ਪੂਛ ਤਾਂ ਹੀ ਕੰਨੀਆਂ ਰੱਖਦਾ ਬੱਚਾ ਆਪਣਾ ਇਹ, ਚੈੱਕ ਕਰ ਲਓ। ਜਾਂ ਤਾਂ ਵੀਰੇ ਦੋਨੇ ਆਹ ਮਾਦੀਆਂ ਨਿਕਲਣਗੀਆਂ ਜਾਂ ਦੋਨੇ ਨਰ, ਠੀਕ ਹੈ ਜੀ। ਆਹ ਚੈੱਕ ਕਰੋ ਮੇਰਾ ਭਰਾ ਪੱਲਾ ਦੇਖੋ, ਇਹ ਸੱਜਣੋ ਕਲਫ ਨਹੀਂ ਲੱਗੀ, ਜਮਾਂਦਰੂ ਆ, ਜਮਾਂਦਰੂ ਚੈੱਕ ਕਰ ਲਓ, ਠੀਕ ਹੈ। ਆਹ ਹੁੰਦੀ ਮੇਰਾ ਭਰਾ ਅਸਲ ਬਲੱਡ ਲਾਈਨ, ਚੈੱਕ ਕਰ ਲਓ। ਪੱਲਾ ਦੇਖੋ ਮੇਰਾ ਭਰਾ ਢੂਈ ਤੋਂ ਲੈ ਕੇ ਸਾਰਾ ਚਿੱਟਾ, ਬਾਕੀ ਕੰਨੀਆਂ ਨੀਲੀਆਂ ਕਾਲੀਆਂ ਚੈੱਕ ਕਰ ਲਓ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਚੈੱਕ ਕਰੋ, ਥੱਲੋਂ ਹਲਕੀ ਹਲਕੀ ਕਾਲੀ ਜੀ ਚਾਪ ਆ, ਕਾਲੀ ਨੋਕ, ਕਾਲੀਆਂ ਨਹੁੰਆਂ, ਬਿਲਕੁਲ ਬਾਈ ਜੀ ਬੰਦ ਜੋੜਾਂ ਦੇ ਬੱਚੇ ਆ, ਬਿਲਕੁਲ ਬੰਦ ਪੂਛ ਰੱਖਦੇ ਆ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਬੱਚਾ ਆਪਣਾ ਚੈੱਕ ਕਰ ਲਓ, ਜ਼ੋਰ ਲਾਉਂਦਾ ਪਿਆ ਹੱਥ 'ਚ ਆ ਕੇ ਹੁਣ, ਠੀਕ ਹੈ ਜੀ। ਇਹੀ ਬੱਚਾ ਮੇਰਾ ਭਰਾ ਜਿਹੜਾ ਵੀਡੀਓ ਵਿੱਚ ਦੂਸਰੇ ਬੱਚੇ ਨੂੰ ਮਾਰੀ ਜਾਂਦਾ ਆ, ਚੈੱਕ ਕਰ ਲਓ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਦੂਸਰਾ ਪੱਠਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਠੀਕ ਹੈ ਜੀ। ਤੁਸੀਂ ਬਸ ਵੀਡੀਓ ਐਂਡ ਤਾਈਂ ਵੇਖਿਓ ਤੇ ਕਮੈਂਟ ਮੇਰਾ ਭਰਾ ਲਾਜ਼ਮੀ ਕਰ ਦਿਆ ਕਰੋ, ਸਾਨੂੰ ਚੰਗਾ ਲੱਗਦਾ ਵੀਰੇ ਜਦੋਂ ਤੁਸੀਂ ਆਪਣੇ ਕਮੈਂਟ ਕਰਦੇ ਹੋ ਜੀ। ਸੱਜਣੋ ਆ ਦੁਬਾਰਾ ਤੋਂ ਮੇਰਾ ਭਰਾ ਬੱਚਿਆਂ ਆਪਣਾ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਜੀ ਕਿਵੇਂ ਲੜਦੇ ਨੇ, ਠੀਕ ਹੈ। ਤੇ ਇੱਕੋ ਝੋਲੀ ਦੇ ਬਾਈ ਜੀ ਮੈਂ ਕਹਿੰਦਾ ਬੱਚਿਆਂ ਨੂੰ ਉਡਾਓਗੇ ਨਾ ਭਰਾ, ਐਡੀ ਸੋਹਣੀ ਡਾਰ ਕਰਦੇ ਆ, ਜਮਾਂ ਇੱਕ ਦੂਜੇ ਦੇ ਨਾਲ ਨਾਲ ਹੋ ਕੇ ਉੱਡਦੇ ਆ, ਠੀਕ ਹੈ। ਉੱਤਰਦੇ ਵੀ ਇਕੱਠੇ ਆ, ਉੱਡਦੇ ਵੀ ਇਕੱਠੇ ਮੇਰਾ ਭਰਾ, ਚਾਹੇ ਤੁਸੀਂ ਜਿੰਨੇ ਮਰਜ਼ੀ ਕਬੂਤਰਾਂ ਛੱਡ ਦਿਓ, ਇੱਕ ਦੂਜੇ ਨੂੰ ਬੱਚੇ ਆਹ ਪਛਾਣ ਲੈਂਦੇ, ਜੁੱਟ ਬਣਾ ਕੇ ਉੱਡਦੇ ਮੇਰਾ ਵੀਰ। ਉੱਡਦੇ ਹੋਏ ਸੱਜਣੋ ਬਹੁਤ ਸੋਹਣੇ ਲੱਗਦੇ, ਜਿਹੜੇ ਬਾਈ ਦੇ ਘਰੋਂ ਆਪਾਂ ਲੈ ਕੇ ਉਡਾ ਕੇ ਲੈ ਕੇ ਆਏ ਆ ਮੇਰਾ ਭਰਾ। ਗੁਲਾਬੀ ਕੱਛ ਇਹਨਾਂ ਦੀ ਬਹੁਤ ਸੋਹਣੇ ਲੱਗਦੇ ਯਾਰ ਉੱਡਦੇ ਹੋਏ ਪੱਠੇ ਆਹ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਨਿੱਕੇ ਜਿਹੇ ਬੱਚੇ ਬਾਈ ਜੀ, ਦਾਣਾ ਪਾਣੀ ਖਾਂਦੇ ਆ, ਠੀਕ ਹੈ, ਸਿਆਣਿਆਂ ਕਬੂਤਰਾਂ ਵਾਂਗੂ ਰਹਿੰਦੇ ਆ ਮੇਰਾ ਭਰਾ। ਕੋਈ ਡਰ ਵੇਖ ਕੇ ਇਹਨਾਂ ਦੀ ਕਹਿ ਨਹੀਂ ਸਕਦਾ ਕਿ ਹਾਂ ਵੀ ਬੱਚੇ ਆਹ ਕਲੀਆਂ ਤੇ ਆ, ਠੀਕ ਹੈ। ਅਗਲੇ ਨੂੰ ਭੁਲੇਖਾ ਪੈਂਦਾ ਹਾਂ ਵੀ ਪੱਲੀ ਸਾਹਿਬ ਵੱਡਾ ਕਬੂਤਰ ਉੱਡ ਰਹੇ ਆ। ਚੈੱਕ ਕਰ ਲਓ ਮੇਰਾ ਵੀਰ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ ਵੀਰੇ, ਕਿਉਂਕਿ ਬਹੁਤ ਹੀ ਜ਼ਿਆਦਾ ਟੌਪ ਤੇ ਐਂਡ ਕੁਆਲਿਟੀ ਜਿਹਨੂੰ ਕਹਿੰਦੇ ਨਾ ਐਂਡ ਕੁਆਲਿਟੀ, ਉਹ ਚੀਜ਼ ਆ ਮੇਰਾ ਭਰਾ ਅੱਜ ਵਾਲੇ ਬੱਚਿਆਂ ਦੇ ਵਿੱਚ। ਬਾਕੀ ਜਿਹੜੇ ਭਰਾ ਆਪਣੇ ਸ਼ਿਕਾਰੀ ਆ ਨਾ, ਉਹਨਾਂ ਮੇਰੇ ਭਰਾਵਾਂ ਨੇ ਵੇਖ ਕੇ ਸਮਝਣਾ ਹਾਂ ਬਈ ਕੀ ਗੁਣ ਹੈਗੇ ਨੇ। ਆਹ ਦੇਖੋ ਜੀ ਕਿਵੇਂ ਖੜਦਾ ਪੱਠਾ, ਦੇਖੋ ਮੋਢੇ ਦੇਖੋ ਮੇਰਾ ਭਰਾ ਕਿਵੇਂ ਅੱਧਾ ਇੰਚੀ ਬਾਹਰ ਆ, ਠੀਕ ਆ। ਇਹ ਵੀਰੇ ਜਾਨਵਰ ਦੇ ਅੰਦਰ ਆਪ ਖਾਸੀਅਤ ਹੁੰਦੀ ਆ, ਠੀਕ ਹੈ। ਮੈਂ ਕੋਈ ਅੰਗੂਠੇ ਨਾਲ ਤੇ ਖਿੱਚ ਨੂੰ ਰਿਹਾ ਇਹਨਾਂ ਦੇ ਯਾਨੀ ਕਿ ਮੋਢੇ, ਠੀਕ ਹੈ। ਕੁਆਲਿਟੀ ਹੁੰਦੀ ਸੱਜਣੋ ਖੂਨ ਦੇ ਵਿੱਚ, ਠੀਕ ਹੈ, ਜੋ ਆਪ ਹੀ ਝਲਕਦੀ ਮੇਰਾ ਭਰਾ, ਠੀਕ ਹੈ ਜੀ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਹੋਰ ਵੀਡੀਓ ਦੇ ਵਿੱਚ। ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਬਲੱਡ ਲਾਈਨ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।